ਹਾਂ ਵੀ ਪੰਜਾਬੀਓ, ਜਿਹੜਾ ਤੁਸੀਂ ਆਹ ਚੀਜ਼ ਵੇਖ ਲੈ ਵੇਖ ਰਹੇ ਹੋ, ਅੱਜ ਦੇ ਹੁਣ ਦੀ ਪੀੜ੍ਹੀ ਨੇ ਤਾਂ ਇਹ ਚੀਜ਼ ਸ਼ਾਇਦ ਮੇਰੇ ਦਿਮਾਗ ਦੇ ਵਿੱਚ ਉਹਨਾਂ ਦੇ ਨਹੀਂ ਹੋਣੀ ਵੀ ਇਸ ਨੂੰ ਕੀ ਕਹਿੰਦੇ ਆ। ਸਾਹਮਣੇ ਪੜ੍ਹਿਆ ਤਾਂ ਦੇਖ ਹੀ ਲਿਆ ਹੋਣਾ ਵੀ ਇਸ ਨੂੰ ਹਾਰੇ ਕਹਿੰਦੇ ਆ। ਹੁਣ ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਹਾਰੇ ਵਰਤੇ ਕਿੱਥੇ ਜਾਂਦੇ ਸੀਗੇ, ਵੀ ਇਹਦੇ ਕਿੱਥੇ ਵਰਤੋਂ ਹੁੰਦੀ ਸੀ ਇਹਨਾਂ ਹਾਰਿਆਂ ਦੀ, ਕਿਉਂ ਬਣਾਏ ਜਾਂਦੇ ਸੀਗੇ। ਅੱਜ ਦੇ ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਹੋਣਾ। ਜਿਹੜੇ ਘੱਟੋ ਘੱਟ ਪੈਂਤੀ ਚਾਲੀ ਸਾਲ ਉਮਰ ਦੇ ਆ, ਉਹਨਾਂ ਨੂੰ ਪਤਾ ਹੈਗਾ ਵੀ ਇਹ ਕਿੱਥੇ ਵਰਤੇ ਜਾਂਦੇ ਸੀਗੇ, ਕਿਉਂਕਿ ਅੱਜ ਦੇ ਸਮੇਂ ਦੇ ਘਰਾਂ ਦੇ ਵਿੱਚ ਪਸ਼ੂ ਹੀ ਨਹੀਂ ਹੈਗੇ ਕਿਸੇ ਦੇ, ਨਾ ਤਾਂ ਮੱਝ ਰੱਖੀ ਆ, ਨਾ ਗਾਂ ਰੱਖੀ ਆ। ਅਤੇ ਜੇ ਮੱਝ ਗਾਂ ਹੋਊ ਘਰ ਦੇ ਵਿੱਚ, ਫੇਰ ਹੀ ਇਹਨਾਂ ਦੀ ਵਰਤੋਂ ਹੁੰਦੀ ਸੀਗੀ। ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਬਈ ਇਹ ਹੁੰਦੇ ਸੀਗੇ ਹਾਰੇ। ਪੁਰਾਣੀਆਂ ਸਾਡੀਆਂ ਮਾਤਾਵਾਂ ਇਹਨਾਂ ਦੇ ਵਿੱਚ ਦੁੱਧ, ਥੱਲੇ ਅੱਗ ਪਾ ਕੇ ਗੋਹੇ ਦੀ, ਇਹਦੇ ਵਿੱਚ ਦੁੱਧ ਰੱਖ ਦਿੰਦੀਆਂ ਸੀਗੀਆਂ। ਕਾੜ੍ਹਵਾਂ ਕਾੜ੍ਹਵਾਂ ਦੁੱਧ ਰੱਖ ਕੇ ਅਤੇ ਉਹਦੇ ਉੱਤੋਂ ਮਲਾਈ ਲਾ ਕੇ ਉਹ ਦੁੱਧ ਗੁੜ ਨਾਲ ਪੀਤਾ ਜਾਂਦਾ ਸੀਗਾ। ਉਸ ਸਮੇਂ 'ਚ ਇਹਨਾਂ ਦੀ ਵਰਤੋਂ ਹੁੰਦੀ ਸੀਗੀ। ਉਹ ਤੋਂ ਮਲਾਈ ਲਾ ਕੇ ਜਾਂ ਕਾੜ੍ਹਵੇਂ ਦੁੱਧ ਦੀ ਲੱਸੀ ਬਣਾਈ ਜਾਂਦੀ ਸੀਗੀ ਦਹੀਂ ਜਮਾ ਕੇ। ਉਹ ਪੂਰਾ ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ ਦੁੱਧ ਕੱਢਦਾ ਰਹਿੰਦਾ ਸੀਗਾ। ਉਸ ਸਮੇਂ ਇਹਨਾਂ ਦੀ ਵਰਤੋਂ ਹੁੰਦੀ ਸੀ, ਪਰ ਅੱਜ ਦੇ ਸਮੇਂ ਇਹ ਚੀਜ਼ਾਂ ਬਿਲਕੁਲ ਖਤਮ ਹੋ ਚੁੱਕੀਆਂ, ਅਲੋਪ ਹੋ ਚੁੱਕੀਆਂ। ਬਸ ਇੱਕ ਵੇਖਣ ਲਈ ਤੁਸੀਂ ਅਜਾਇਬ ਘਰਾਂ ਦੇ ਵਿੱਚ ਜਾਂ ਵਿਰਾਸਤ ਜਿੱਥੇ ਘਰ ਬਣਾਇਆ ਉੱਥੇ ਵੇਖਣ ਨੂੰ ਮਿਲਦੀਆਂ, ਪਰ ਅੱਜ ਇਹ ਚੀਜ਼ਾਂ ਬਿਲਕੁਲ ਖਤਮ ਹੋ ਚੁੱਕੀਆਂ। ਪੰਜਾਬੀ ਉਹਨਾਂ ਨੂੰ ਹਾਰੇ ਕਹਿੰਦੇ ਸੀਗੇ, ਹਾਰੇ। ਆਹ ਤੁਸੀਂ ਵੇਖ ਲਓ।